ਆਜ਼ਾਦ ਗਰੁੱਪ ਵੱਲੋਂ ਰਮਜੀਤ ਸਿੰਘ ਬੇਨਤੀ ਕਰਦਾ ਜੀ ਹਾਂਜੀ ਸਰ ਇਹ ਕਿੰਮਾ ਅੱਖਾਂ ਦਾ ਕੈਂਪ ਹੈ ਕਿਤਰਾ ਇਹ ਸਾਸੂ 86 ਅੱਖਾਂ ਦਾ ਕੈਂਪ ਹੈ ਜੀ ਇਹ ਸਰਵਦਾ ਪੁਲਾਟ ਚੈਟ ਕਲਸਟਰ ਵੱਲੋਂ ਐਸਪੀ ਉਪਰਾਇ ਜੀ ਦਾ ਧੰਨਵਾਦ ਆ ਜਿਹੜੇ ਆਮ ਲੋਕ ਜਿਨ੍ਹਾਂ ਨੂੰ ਅੱਖਾਂ ਦੀ ਚਕਨੀਰ ਸੀ ਬਾਕੀ ਸੁਖ ਸੁਹੂਤਾਂ ਤੋਂ ਵਾਂਝੇ ਸੀ ਉਹਨਾਂ ਦੀ ਮਾਤ ਕਰਦਾ ਇਹ ਆਪਣਾ ਕਿ ਜਾਨੂ ਨਹੀਂ ਸਾਰੇ ਜਾਨੂ ਆ ਇਸ ਇਹਨਾਂ ਦੇ ਭਰਾਲੇ ਤੋਂ ਮੈਂ ਆਪਣੀ ਟੀਮ ਦਾ ਵੀ ਆਜ਼ਾਦ ਗਰੁੱਪ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਤਕੜਿਆ ਹੋ ਕੇ ਆਕੇ ਦੀ ਸੰਗਤ ਨੂੰ ਕੱਢਿਆ ਤਕਰੀਬਨ ਮੇਰੇ ਖਿਆਲ ਹੈ 1000 ਦੇ ਕਰੀਬ ਹੋਣੇ ਆ ਜਿਹੜੇ ਲੋੜਵੰਦ ਪਰਿਵਾਰ ਆ ਜਿਨ੍ਹਾਂ ਨੇ ਇਹ ਸਰਬਾਧੇ ਭਲਾ ਚੈਰੀਟੇਬਲ ٹرسٹ ਦੇ ਜਿੰਨੀ ਵੀ ਟੀਮ ਆ ਉਹ ਟੀਮ ਨਾਲ ਰਲ ਕੇ ਇਹ ਇਸ ਪਹਰਾਲੇ ਨੂੰ ਬਣਾਉਂਦੇ ਕਿਹੜੀ ਕੰਝੀ ਅੱਜ ਫ੍ਰੀ ਦਿੱਤੀ ਜਾਣੀ ਇਹ ਚੱਖਾਂ ਦੇ ਜਿਹੜਾ ਪਰੇਸ਼ ਹੋਣਾ ਉਹਦਾ ਆਉਣ ਜਾਂਦਾ ਖਰਚਾ ਦਾ ਪ੍ਰਣਕਾ ਦਾ ਇਹ ਦੇਖੋ ਜੀ ਜਿਸ ਤਰ੍ਹਾਂ ਇਹ ਪਹਿਲੀ ਰਾਣੀ 786 ਅੱਖਾਂ ਦਾ ਕੈਂਪ ਆ ਇਹਦੇ ਵਿੱਚ ਦਾਰੂ ਤੋਂ ਲੈ ਕੇ ਰੂਟੀਨ ਦੇ ਚੈੱਕ ਅਪ ਤੋਂ ਲੈ ਕੇ ਅੱਖਾਂ ਦੇ ਐਨਕਾਂ ਤੋਂ ਲੈ ਕੇ ਤੇ ਲੈਂਸ ਤੱਕ ਆਹਨ ਬਸ ਜਿਹੜੀ ਇਹ ਜਾਰੀ ਹੈ ਲੇਕਿਨ ਮਰੀਜ਼ਾਂ ਨੂੰ ਡੇ ਬਾਈ ਡੇ ਇਹ ਚੱਲ ਰਿਹਾ ਹੈ ਮਤਲਬ ਇਹ ਨਹੀਂ ਕਿ ਅੱਜ ਅੱਜ ਦੀ ਦਿਹਾੜੀ ਆ ਇਹ ਲਗਾਤਾਰ ਇਹਨਾਂ ਚੱਲੀ ਜਾਣਾ ਹੈ ਮਰੀਜ਼ਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ ਉਹ ਸਰਵਦਾ ਭਲਾਈ ਦਾ ਟਰਸਟ ਆ ਤੁਸੀਂ ਟੀਮ ਹੈ ਸਾਰੀ ਚੀਜ਼ ਪ੍ਰੋਵਾਈਡ ਕਰਨੀ ਓਕੇ ਦਸਤੋ ਲੋ ਡਾਕਟਰ ਐਸਪੀ ਉਦਰਾਜ ਸਿੰਘ ਸਾਹਿਬ ਨੂੰ ਤੇ ਸਾਡੀ ਤਰੰਤਰ ਦੀ ਜਿਹੜੀ ਇਕਾਈ ਟੀਮ ਆ ਦਲਬਾਹ ਸਿੰਘ ਜੁਦਾ ਜੀ ਦਵਾਈ ਫੇਟ ਜਿਹੜਾ 786 ਉਹ ਜਿਹੜਾ ਕੈਂਪ ਲੱਗਾ ਵਾ ਕੈਂਪ ਦਾ ਜਿਹੜਾ ਬਹੁਤ ਸਾਰੇ ਹਜ਼ਾਰਾਂ ਲੋਕ ਜਿਹੜੇ ਇਹਦਾ ਕੈਂਪ ਦਾ ਜਿਹੜਾ ਲਾਭ ਉਠਾ ਰਹੇ ਨੇ ਅੱਜ ਜਿਹੜੀ ਓਪੀਡੀ ਜਿਹੜੀ ਆ 1000 ਤੋਂ ਪਲੱਸ ਓਪੀਡੀ ਹੋ ਗਈ ਆ ਜਿਹਦੇ ਵਿੱਚ 300 ਤੋਂ ਪਲੱਸ ਜਿਹੜੇ ਹੁਣ ਤੱਕ ਜਿਹੜਾ ਟਾਈਮ ਹੋ ਗਿਆ ਵਾ ਇੱਕਵਾ ਚੁੱਕਾ ਵਾ 1 ਵਜੇ ਤੱਕ 300 ਤੋਂ ਪਲੱਸ ਜਿਹੜੇ ਜਿਹੜੇ ਆਪਰੇਸ਼ਨ ਜਿਹੜੇ ਉਹਨਾਂ ਦਾ ਜਿਹੜੇ ਪੇਸ਼ੈਂਟ ਸਾਡੇ ਕੋ ਪਹੁੰਚੇ ਨੇ ਪਿਛਲੇ ਸਾਲ ਜਿਹੜਾ ਅਸੀਂ ਆਪਰੇਸ਼ਨ ਕੀਤਾ ਸੀ ਉਹਦੇ ਵਿੱਚ 400 ਤੋਂ ਪਲੱਸ ਜਿਹੜੇ ਪੇਸ਼ੈਂਟ ਸੀ ਜਿਨ੍ਹਾਂ ਦਾ ਅੱਖਾਂ ਦਾ ਜਿਹੜੇ ਲੈਂਸ ਜਿਹੜੇ ਪਾਏ ਗਏ ਆਪਰੇਸ਼ਨ ਕੀਤਾ ਗਿਆ ਸੀਗਾ ਉਹਦੇ ਵਿੱਚ ਡਾਕਟਰ ਐਸ. ਪੀ. ਉਪਰਾਏ ਸਾਹਿਬ ਵੱਲੋਂ ਜਿਹੜਾ ਜਿਨ੍ਹਾਂ ਦਾ ਆਪਰੇਸ਼ਨ ਹੁੰਦਾ ਜਾਂ ਦਵਾਈ ਜਾਂ ਰੋ ਅਣਕਾਂ ਦਾ ਜੋ ਵੀ ਖਰਚਾ ਹੁੰਦਾ ਸਾਰਾ ਉਹ ਐਸ. ਪੀ. ਉਪਰਾਏ ਸਾਹਿਬ ਵੱਲੋਂ ਹੁੰਦਾ ਜੀ ਤੇ ਸਮੁੱਚੀ ਟੀਮ ਜਿਹੜੀ ਸਾਡੀ ਆ ਤਰ੍ਹਾਂ ਤਰ੍ਹਾਂ ਦੀ ਜਿਹੜੇ ਆ ਉਹ ਸਾਰੀ ਬਹੁਤ ਵਧੀਆ ਟੀਮ ਆ ਸਾ ਜਿਹੜੇ ਕੋਈ ਡਾਕਟਰ ਨੇ ਕੋਈ ਬੈਂਕ ਮੈਨੇਜਰ ਨੇ ਕੋਈ ਬਿジネス ਇਹਨਾਂ ਦੇ ਅੱਖਾਂ ਚੈੱਕ ਕੀਤਾ ਕਿੰਨੇ ਪ੍ਰਸ਼ਨ ਦਿੱਤੇ ਜਾਣਗੇ ਜਿਹੜੇ ਪਿੰਛੜੇ ਦੀ ਉਹ ਆਪੀਡੀ ਸਾਡੀ 700 ਦੇ ਕਰੀਬ ਹੋਈ ਹੈ ਜੀ ਤੇ ਜਿਹੜੇ ਅੱਖਾਂ ਦੇ ਪ੍ਰਸ਼ਨ ਜਿੰਨਾਂ ਦੇ ਹੋਣਗੇ ਆ ਜੀ ਉਹ 200 ਆ ਜਿਨ੍ਹਾਂ ਨੇ दारू ਲਿਆ ਕੇ ਕਹਿੰਦੇ ਐਨਕਾ ਸਭ ਕੋ ਫਰੀ ਦਿੱਤਾ ਗਿਆ ਕਿਉਂਕਿ ਸਾਨੂੰ ਮਾਨਯੋਗ ਡਾਕਟਰ ਐਸ.ਪੀ. ਸਿੰਘ ਬਰਾਏ ਸਾਹਿਬ ਵੱਲੋਂ ਹੁਕਮਿਆ ਕਿ ਜਿੰਨੇ ਵੀ ਸੰਗਤ ਆਵੇ ਕਿਸੇ ਨੂੰ ਵੀ ਤੁਸੀਂ ਮੋੜਨਾ ਨਹੀਂ ਅਈ ਕੀ ਤੱਕ ਆਪਣੇ ਜਿਹੜੇ ਦਰਵਾਜ਼ੇ ਖੁੱਲੇ ਛੱਡੇ ਕਿ ਸੰਗਤ ਕੀ ਤੱਕ ਸਾਡੇ ਕੋਲ ਤੇ ਹੋ ਰਹੀ ਹੈ ਇਸ ਤੋਂ ਲਾਪਰ ਸੰਗਤਾਂ ਦੇ ਕੀ ਪ੍ਰਬੰਧ ਕੀਤੇ ਕਾ ਮੇਰੀ ਜਾਨ ਜਿਹੜਾ ਆਉਣ ਵਾਸਤੇ ਜਿਹੜੀਆਂ ਸੰਗਤਾਂ ਆਈਆਂ ਗੁਰੂ ਦਿਹਾੜੀ ਹੋ ਸੰਗਤਾਂ ਆਈਆਂ ਕੋਈ ਅੰਬਸਰੋਂ ਆਇਆ ਕੋਈ ਫਤੇਕਰ ਚੁੜੀਆਂ ਤੋਂ ਆਇਆ ਕੋਈ ਪੱਟੀ ਰੋਆ ਕੋਈ ਮਨ ਕੀ ਦੂਰੋ ਦੂਰੋਂ ਵੀ ਕਾਫੀ ਸੰਗਤਾਂ ਨੇ ਸੁਣ ਕੇ ਕਿਉਂਕਿ ਪਿਛਲੇ ਸਾਲ ਵੀ ਸੰਗਤ ਨੇ ਬਹੁਤ ਹੰਗਾਰਾ ਦਿੱਤਾ ਸੀ ਸਾਨੂੰ ਐਰਕੀ ਵੀ ਆਏ ਆ ਆਈ ਉਹਨਾਂ ਵਾਸਤੇ ਕੁਰਸੀਆਂ ਰੱਖਿਆ ਪ੍ਰਬੰਧ ਬੈਹੰਦਾ ਉਨੋਂ ਰੇ ਲੰਕਰ ਪਾਣੀ ਦਾ ਪ੍ਰਬੰਧ ਟੋਟਲ ਪਾਣੀ ਦਾ ਪ੍ਰਬੰਧ ਸਾਰਾ ਚਾਹ ਦਾ ਪ੍ਰਬੰਧ ਸਾਰਾ ਹੀ ਮਰਕੀ ਸਤਲਾਨੀ ਸਾਹਿਬ ਵਾਲੇ ਜਿਹੜੇ ਮਹਾਪੁਰਸ਼ ਨੇ ਸਾਡੇ ਉਹਨਾਂ ਦੇ ਵੱਲੋਂ ਬਹੁਤ ਜਰਸ ਦੂਸਰ ਨੂੰ ਦਿੱਤਾ ਗਿਆ ਹੈ